इस घर में कोई जागत रहे। Live ਹੋਈਦਾ, ਕੋਈ ਆਉਂਦਾ ਹੀ ਨਹੀਂ। ਹੈਂ?
ਹੈਂ?
ਮੈਂ live ਹੋਈਦਾ, ਕੋਈ ਆਉਂਦਾ ਹੀ ਨਹੀਂ। ਹੈਲੋ। ਇੱਕ ਜਣਾ ਆ ਗਿਆ ਜੀ। ਕੌਣ ਆਇਆ ਪਿਆਰਿਓ? ਤੂੰ ਆਇਆ live? Waheguru Waheguru. Live ਇਹ ਕਿਆ? ਕੌਣ ਦੇਖ ਰਿਹਾ ਪਿਆਰਿਓ? ਨਾਂ ਦੱਸਿਓ ਆਪਣਾ। ਗੁਜ਼ਰ ਗਿਆ ਜੀ। One person. ਗੱਲਾਂ ਬਾਤਾਂ ਕਰੀਏ। ਅੱਜ 27 ਤਰੀਕ ਹੈ ਨਾ ਜੀ? ਚੱਲ ਕੇ 28।
45,000।
ਹੈਂ?
45,000।
ਕੀ ਮਰੂਤੀ ਹੈ? ਕਿਹੜਾ ਮਾਡਲ ਕਿਹੜਾ ਵਾ?
9 ਹੋਣਾ, 9, 10।
9, 10 ਤੇ 15, 25।
29 ਤੱਕ ਪਾਸਿੰਗ।
ਹਾਂ, 45 ਮੰਗਦੇ ਆ? ਕਿੱਥੋਂ ਦਾ ਵਾ? ਕਿੱਥੋਂ ਦਾ ਸਾਹਿਬ? ਹੈਂ? ਨੰਬਰ ਕਿੱਥੋਂ ਦਾ ਗੱਡੀ ਦਾ?
ਇੱਕ ਹੋਰ ਜੀ, 14 ਮਾਡਲ।
2014 ਮਾਡਲ।
45 ਮਾਡਲ, 45,000।
ਕਿਹੜੀ, ਇਹੋ ਹੀ ਮਰੂਤੀ?
ਆਲਟੋ।
ਆਲਟੋ। ਕਿੰਨੇ ਪੈਸੇ, ਉਹ ਪੈਸੇ ਕਹਿੰਦੇ ਆ, ਨੰਬਰ ਕਿੱਥੋਂ ਦਾ ਵਾ?
33, PB 33।
PB 33, ਇਹ 33 ਕਿੱਥੋਂ ਦਾ ਨੰਬਰ ਆ?
33, ਇੱਧਰ ਤੂੰ 33 ਕਹਿ ਦੇ ਤਾਂ ਤਿੰਨ ਜਣੇ ਆ ਗਏ। ਗੱਡੀ ਲੈਣੀ ਪੁਰਾਣੀ ਪਿਆਰਿਓ, ਸਸਤੀ ਜਿਹੀ ਲੈਣੀ ਪਰ ਹੈਗੀ ਤੇ ਕਿਸੇ ਕੋਲ ਦੱਸਿਓ। ਤਿੰਨ ਪਿਆਰੇ ਦੇਖ ਰਹੇ ਨੇ। ਇੱਕ ਲਾਈਕ। ਕੀ ਆ? ਚੰਦਨ ਕੁਮਾਰ ਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜੀ। ਚੰਦਨ ਕੁਮਾਰ ਜੀ, ਜੈ ਸ਼੍ਰੀ ਰਾਮ। ਆਹ ਕੀ ਆ? ਇਹ ਬੜਾ ਅਜੀਬ ਜਿਹਾ ਨਾਂ। ਹਲਰਾਲ। कहाँ से हो ਭਾਜੀ? ਅੰਮ੍ਰਿਤਸਰ, ਪੰਜਾਬ, ਬੰਡਾਲਾ, ਪਿੰਡ ਬੰਡਾਲਾ, ਜ਼ਿਲ੍ਹਾ ਅੰਮ੍ਰਿਤਸਰ, ਜੰਡਿਆਲਾ, ਤਰਨ ਤਾਰਨ। ਆਹ ਕੀ ਗਿਆ? ਲੱਸੀ, ਓਏ ਲੱਸੀ, ਲਾਸੀ ਕਿ ਕੀ ਲਿਖਿਆ ਯਾਰ ਸਾਹਿਬ?
ਓਏ ਲੱਸੀ।
ਲੈ, ਬਹੁਤ ਵਧੀਆ ਲਿਖਿਆ ਹੈ, ਇੱਜ਼ਤ ਮਾਨ ਦੇ ਰਹੇ ਹੋ। I'm from Jharkhand, क्या बात है! ਝਾਰਖੰਡ ਤੋਂ, ਇਸ ਲਈ ਤੁਸੀਂ ਝਾਰਖੰਡ ਤੋਂ ਬੋਲ ਰਹੇ ਹੋ? ਪੰਜਾਬੀ ਸਮਝ ਆ ਰਹੀ ਕਿ ਹਿੰਦੀ ਬੋਲਾਂ? झारखंड से बोल रहे हैं ਇਸ ਟਾਈਮ। ਮੈਨੂੰ ਵੀ ਨਹੀਂ ਹਿੰਦੀ ਆਉਂਦੀ ਚੱਜ ਨਾਲ। ਹਿੰਦੀ ਵੇਖ ਲਈਦਾ ਨਾਟਕ ਵਗੈਰਾ, ਹਿੰਦੀ ਬੋਲੀ ਦੀ ਨਹੀਂ, ਪੰਜਾਬੀ ਬੋਲੀ ਦੀ। ਝਾਰਖੰਡ ਬੜੀ ਦੂਰ ਤੋਂ ਫਿਰ ਵੀਰ ਦੇਖ ਰਹੇ ਤੁਸੀਂ, ਹੈ ਨਾ? Thanks ਦੇਖਣ ਲਈ ਜੀ। 12 ਸਿੰਘ ਦੇਖ ਰਹੇ ਹਲੇ, 12 ਜਣੇ ਦੇਖ ਰਹੇ। ਚੰਦਨ ਕੁਮਾਰ ਦੇ ਮੈਸੇਜ ਆ ਰਹੇ ਨੇ ਝਾਰਖੰਡ ਤੋਂ। ਝਾਰਖੰਡ ਸਟੇਟ, ਅਸੀਂ ਪੰਜਾਬ, ਵੈਸੇ ਅਸੀਂ ਤਾਂ ਸਟੇਟ ਮੰਨਦੇ ਨਹੀਂ ਪੰਜਾਬ ਨੂੰ, ਸਾਡਾ ਤਾਂ ਦੇਸ਼ ਆ ਪੰਜਾਬ, ਭਾਰਤ ਦੇ ਕਬਜ਼ੇ ਦੇ ਹੇਠ ਹੈ ਪਰ।
ਮੇਰਾ ਦੇਸ਼ ਹੋਵੇ ਪੰਜਾਬ। ਹਰ ਪੰਜਾਬੀ ਆਪਣੇ ਪੰਜਾਬ ਨੂੰ ਦੇਸ਼ ਹੀ ਕਹਿੰਦਾ ਵੈਸੇ, ਕਿਉਂਕਿ ਸਾਡਾ ਹੈ ਵੀ ਦੇਸ਼ ਆ ਇਹ, ਮਹਾਰਾਜਾ ਰਣਜੀਤ ਸਿੰਘ ਵਾਲਾ ਪੰਜਾਬ ਹੈ। ਤੇ ਇਹ ਸਾਡਾ ਦੇਸ਼ ਸਿੱਖਾਂ ਵਾਸਤੇ, ਖਾਸ ਕਰਕੇ ਜੇਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਵਾ, ਉਹਨਾਂ ਵਾਸਤੇ ਇਹ ਦੇਸ਼ ਹੀ ਆ। ਤੇ ਸਭ ਤੋਂ ਵੱਧ ਕੁਰਬਾਨੀਆਂ ਵੀ ਇਸ ਦੇਸ਼ ਦੇ ਵਾਰਸਾਂ ਨੇ ਕੀਤੀਆਂ, ਚਾਹੇ ਉਹ ਭਾਰਤ ਨੂੰ ਆਜ਼ਾਦ ਕਰਨ ਦੀ ਗੱਲ ਹੋਵੇ ਅੰਗਰੇਜ਼ਾਂ ਕੋਲੋਂ, ਚਾਹੇ ਮੁਸਲਮਾਨਾਂ ਕੋਲੋਂ। ਤੇ ਸਭ ਤੋਂ ਵੱਡਾ ਯੋਗਦਾਨ ਵੀ ਇਸ ਪੰਜਾਬ ਵਾਲਿਆਂ ਨੇ ਪਾਇਆ, ਦੇਸ਼ ਪੰਜਾਬ ਵਾਲਿਆਂ ਨੇ। ਫਿਰ ਦੇਸ਼ ਤੇ ਸਟੇਟ ਵਿੱਚ ਫਰਕ ਤਾਂ ਹੁੰਦਾ ਹੀ ਆ। ਇਸ ਕਰਕੇ ਅਸੀਂ ਤਾਂ ਦੇਸ਼ ਹੀ ਮੰਨਦੇ ਆਪਣੇ ਪੰਜਾਬ ਨੂੰ, ਕਿਉਂਕਿ ਸਾਡਾ ਦੇਸ਼ ਆ। ਕੋਈ ਸਟੇਟ ਕਹੀ ਜਾਵੇ, ਗੱਲ ਵੱਖਰੀ ਆ। ਹਾਂਜੀ, ਛੇ ਜਣੇ ਦੇਖ ਰਹੇ ਆ, ਦੋ ਜਣੇ ਲਾਈਕ ਕੀਤਾ। ਜਿਨ੍ਹਾਂ ਲਾਈਕ ਕੀਤਾ, ਮੈਸੇਜ ਕੀਤਾ, ਧੰਨਵਾਦ। ਮਾਣ ਹੈ ਸਾਨੂੰ ਆਪਣੇ ਦੇਸ਼ ਤੇ, ਸਾਡੇ ਪੰਜਾਬ ਤੇ। ਕਈ ਵਾਰੀ ਸਮੇਂ ਮਾੜੇ ਚੰਗੇ ਆ ਜਾਂਦੇ ਆ, ਐਂ ਲੱਗਦਾ ਕਿ ਸਾਡਾ ਪੰਜਾਬ ਖਤਮ ਹੋ ਜਾਊਗਾ, ਪਰ ਰੱਬ ਇਹੋ ਜਿਹੀ ਵਿਉਂਤ ਬਣਾਉਂਦਾ ਕਿ ਉਹ ਸਾਰਾ ਕੁਝ ਫੇਰ ਸਮੇਟ ਕੇ ਸੈੱਟ ਹੋ ਜਾਂਦਾ, ਹੈ ਨਾ। ਹੁਣ ਵੀ ਜਿਸ ਤਰ੍ਹਾਂ ਕਿ ਰੌਲਾ ਪੈ ਰਿਹਾ ਕਿ ਪੰਜਾਬੀ ਬਾਹਰ ਤੁਰ ਗਏ, ਨਸ਼ਿਆਂ ਤੇ ਲੱਗ ਗਏ, ਉਹ ਹੋ ਗਿਆ, ਜੇ ਹੋ ਗਿਆ। ਪਰ ਜਦੋਂ ਲੋੜ ਪੈਂਦੀ ਹੈ ਪੰਜਾਬ ਨੂੰ, ਤੇ ਉਦੋਂ ਪੰਜਾਬੀ ਸਾਹਮਣੇ ਆ ਜਾਂਦੇ ਆ। ਉਦੋਂ ਇਹ ਚੀਜ਼ ਵਿਖਾ ਦਿੰਦੇ ਕਿ ਪੰਜਾਬ ਗੁਰੂਆਂ ਦੀ ਧਰਤੀ ਹੈ ਸਾਡਿਆਂ ਦੀ, ਇੱਥੇ ਕਿਸੇ ਦੀ ਘਾਟ ਨਹੀਂ ਹੋਵੇਗੀ ਕਦੇ। ਸੋ ਕਿਸਾਨੀ ਮੋਰਚਾ ਹੋਇਆ ਜਾਂ ਹੁਣ ਇੱਥੇ ਯੂਨੀਵਰਸਿਟੀ ਦਾ ਮੋਰਚਾ ਲੱਗਾ, ਹੈ ਨਾ, ਕਿੱਦਾਂ ਨੌਜਵਾਨ ਉੱਭਰ ਉੱਭਰ ਕੇ ਆ ਰਹੇ ਸਾਹਮਣੇ। ਇਹ ਪੰਜਾਬ ਹੈ ਨਾ, ਇਹ ਪੰਜਾਬ ਦੇਸ਼ ਆ, ਇਹਦੇ ਵਿੱਚ ਇਸ ਤਰ੍ਹਾਂ ਹੁੰਦਾ ਰਹਿੰਦਾ। ਇਹ ਕਦੇ ਖਤਮ ਹੋਣ ਵਾਲਾ ਨਹੀਂ, ਕਿਉਂਕਿ ਸਾਡੇ ਗੁਰੂਆਂ ਨੇ ਵਰਸਾਇਆ ਵਾ ਤੇ ਬੜੀਆਂ ਕੁਰਬਾਨੀਆਂ ਦੇ ਕੇ ਵਰਸਾਇਆ। ਇਹ ਬੂਟਾ ਕਦੇ ਸੁੱਕਣ ਵਾਲਾ ਨਹੀਂ ਹੈ। ਹਾਂਜੀ। ਕੀ ਲਿਖਿਆ ਤੁਸੀਂ? ਹਾਂਜੀ, ਮੈਂ ਵੀ ਠੀਕ ਹਾਂ, ਬਹੁਤ ਵਧੀਆ। ਰੱਬ ਦੇ ਹੁਕਮ 'ਚ ਹਾਂ, ਬਹੁਤ ਵਧੀਆ ਹੈ, ਗੁਰੂ ਸਾਹਿਬ ਦੀ ਕਿਰਪਾ ਹੈ। ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ।
ਚੜ੍ਹਦੀ ਕਲਾ 'ਚ ਰਹੀਏ, ਚੜ੍ਹਦੀ ਕਲਾ 'ਚ ਰਹਿਣਾ, ਪੰਧੀ ਹੋਣਾ ਸੱਚ ਦਾ, ਹੱਥ ਜੋੜ ਮੰਗਣਾ ਏ ਭਲਾ ਸਰਬੱਤ ਦਾ। ਅਸੀਂ ਸੱਚ ਦੇ ਰਾਹ ਤੇ ਚੱਲਣ ਵਾਲੇ ਪੰਧੀ ਹਾਂ ਸੱਚ ਦੇ, ਤੇ ਸਾਰਿਆਂ ਦਾ ਭਲਾ ਲੋਚਦੇ। ਤੇਰੇ ਭਾਣੇ ਸਰਬੱਤ ਦਾ ਭਲਾ ਕਹਿ ਕੇ ਅਰਦਾਸ ਕਰੀਦੀ ਹੈ। ਗੁਰੂ ਰਾਮਦਾਸ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚੰਦਨ ਕੁਮਾਰ ਆ ਕੀ ਆ? ਐਡ ਟਰਾਈ ਅਗੇਨ। ਕੀ ਹੋਇਆ? ਠੀਕ ਆ ਪਿਆਰਿਓ, ਮਿਲਦੇ ਆ ਫਿਰ ਰਾਤ ਨੂੰ, ਇੰਨੇ ਲਾਈਵ ਹੁੰਦੇ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।